ਸਟਾਰਟ।
ਬਾਈ, ਇਹ ਕਿੰਨੇ ਵਜੇ ਬੱਸ ਇੱਥੋਂ ਆਈ ਸੀ ਤੇ ਕਿੰਨੇ ਵਜੇ ਜਾਂਦੀ?
ਸਾਢੇ ਕੁ ਸੱਤ ਵਜੇ ਆਈ ਸੀ।
ਤੇ ਕਿੰਨੇ ਕੁ ਬੱਚੇ ਸੀ ਇਸ ਟਾਈਮ ਜਦੋਂ ਪਲਟੀ ਸੀ?
ਹੋ ਗਏ ਮਤਲਬ ਬੱਤੀ ਤੇਤੀ ਬੱਚੇ ਸੀਗੇ।
ਕੋਈ ਸੱਟ ਫੇਟ ਕਿਸੇ ਬੱਚੇ ਦੇ ਕੋਈ?
ਹੂੰ, ਸੱਟੋਂ ਫੇਟ ਤਾਂ ਬਚਤ ਰਹੀ ਬਈ, ਊਂ ਦੋ ਕੁ ਬੱਚਿਆਂ ਦੇ ਗੋਡੇ ਗੋਡਿਆਂ ਦੇ ਵੱਜੀਆਂ
ਝਰੀਟਾਂ ਝਰੂਟਾਂ ਹੀ ਆ ਜੀ, ਬਚਦਾ ਹੈਗੀਆਂ।
ਝਰੀਟ ਚ ਪਾਸ।
ਗੁੱਝੀਆਂ ਸੱਟਾਂ ਹੈਗੀਆਂ ਕਿਸੇ ਦੇ ਲੱਤਾਂ ਤੇ, ਗੋਡਿਆਂ ਤੇ, ਜਿਵੇਂ ਕਿਸੇ ਦੇ ਸਿਰ ਕਹਿੰਦੇ ਆ, ਸਿਰ ਦਰਦ ਕਰਦਾ ਹੈ।
ਇਹ ਡਰਾਈਵਰ ਕਿੰਨੇ ਕੁ ਚਿਰ ਦਾ ਤਜਰਬਾ ਸੀਗਾ ਜੀ ਜਿਹੜੇ ਕਿ ਅੱਜ ਚਲਾ ਰਿਹਾ?
ਇਹ ਬਈ ਜਿਹੜਾ ਡਰਾਈਵਰ ਪਹਿਲਾਂ ਆਉਂਦਾ ਸੀਗਾ, ਉਹ ਤਾਂ ਉਹਦਾ ਸੱਟ ਸੁੱਟ ਵੱਜੀ ਹੋਈ ਸੀ, ਉਹਨੇ ਹੋਰ ਭੇਜਿਆ ਸੀ।
ਨਹੀਂ, ਜਿਹੜਾ ਅੱਜ ਸੀਗਾ ਮੌਜੂਦਾ ਡਰਾਈਵਰ ਜੀ, ਉਹਦਾ ਤਜਰਬਾ ਕਿੰਨੇ ਕੁ ਚਿਰ ਦਾ ਸੀ, ਕਿੰਨੇ ਕੁ ਚਿਰ ਤੋਂ ਆ ਰਿਹਾ ਸੀ ਬੱਚੇ ਨੂੰ ਲੈਣ?
ਉਹਦਾ ਤਾਂ ਕੋਈ ਤਜਰਬਾ ਨਹੀਂ ਬਈ, ਉਹ ਤਾਂ ਪਹਿਲਾਂ ਵੀ ਮਾਰਿਆ ਉਹਨੇ ਇੱਕ ਦੋ ਵਾਰੀ। ਆਹ ਮਹੀਨਾ ਕੁ ਪਹਿਲਾਂ ਉਹਨੇ ਆਪਦੀ ਗੱਡੀ ਭੰਨ ਲਈ ਸੀ ਬਰਨਾਲਾ ਰੋਡ ਤੇ।
ਉਹ ਮਤਲਬ ਇਹ ਅ, ਸਕੂਲ ਵੈਨ ਹੀ ਸੀ ਜਾਂ ਕੋਈ ਹੋਰ ਗੱਡੀ ਸੀ?
ਉਹ ਤਾਂ ਉਹਦੀ ਆਪਦੀ ਸੀਗੀ ਪਹਿਲਾਂ।
ਪ੍ਰਾਈਵੇਟ ਗੱਡੀ ਸੀਗੀ। ਅੱਛਾ, ਪਹਿਲਾਂ ਵੀ ਉਹਨਾਂ ਤੋਂ ਐਕਸੀਡੈਂਟ ਹੋਏ ਨੇ ਇੱਕ ਦੋ ਵਾਰ। ਠੀਕ ਹੈ।
ਫੋਨ ਫਾਨ ਵਾਲਾ ਲਾਉਂਦਾ ਬਈ ਕੰਨ ਨਾਲ, ਲਾਉਂਦਾ ਹੀ ਨਹੀਂ ਹੈਗਾ।
ਅੱਛਾ ਅੱਛਾ, ਠੀਕ ਹੈ।
ਕੰਪਲੇਂਟਾਂ ਗਈਆਂ ਸੀ ਕਾਲਜ 'ਚ ਪਹਿਲਾਂ ਵੀ ਇਹਦੀਆਂ?
ਇਹ ਤਾਂ ਬਈ ਊਂ ਭੇਜਿਆ ਸੀਗਾ ਪਹਿਲਾਂ, ਡਰਾਈਵਰ ਤਾਂ ਹੋਰ ਸੀਗਾ।
ਅੱਛਾ।
ਇਹ ਤਾਂ ਜਿਵੇਂ ਊਂ ਭੇਜਦਾ ਵੀ ਯਾਰ ਤੂੰ ਲਾਇਆ ਗੇੜਾ।
ਆਰ ਜੀ ਆਰ ਜੀ ਭੇਜਿਆ ਵਾ ਸੀਗਾ।
ਹਾਂ,
ਠੀਕ ਆ।
ਵੇਖੋ, ਇਹਦੇ 'ਚ ਗੱਲ ਇਹ ਹੈ, ਅਸਲ 'ਚ ਇਹ ਮੈਨੇਜਮੈਂਟ ਜ਼ਿੰਮੇਵਾਰ ਹੈ,
ਠੀਕ
ਠੀਕ ਹੈ ਜੀ।
ਕਿਉਂਕਿ ਲੋਕਾਂ ਦੇ ਬੱਚਿਆਂ ਨਾਲ ਖਿਲਵਾੜ ਹੋ ਰਿਹਾ ਹੈ।
ਹਾਂਜੀ।
ਪਹਿਲੀ ਗੱਲ ਤਾਂ ਇਹ ਮਿਆਦੋਂ ਲੰਘੀਆਂ ਹੋਈਆਂ ਵੈਨਾਂ ਹੈ,
ਹਾਂਜੀ ਹਾਂਜੀ।
ਠੀਕ ਆ।
ਨਾ ਇਹਦੇ 'ਚ ਕੋਈ ਅ, ਸਹੂਲਤ ਹੈ, ਨਾ ਇਹਦੇ 'ਚ ਕੋਈ ਮਤਲਬ ਉਹ ਜਿਹੜਾ ਫਸਟ ਏਡ ਵਾਲਾ ਕੋਈ ਸਹੂਲਤ ਹੈ, ਨਾ ਕੋਈ ਹੋਰ ਹੈ।
ਠੀਕ ਹੈ ਜੀ।
ਤੇ ਦੂਜੀ ਗੱਲ, ਜਿਹੜੇ ਡਰਾਈਵਰ ਵੀ ਰੱਖੇ ਆ, ਉਹ ਸਕੂਲ ਦੀ ਜ਼ਿੰਮੇਵਾਰੀ ਹੈ, ਦੇਖ ਕੇ ਰੱਖਣੇ ਆ।
ਨਾ ਕਨੈਕਟਰ ਆ,
ਕੋਈ ਨਸ਼ਾ ਕਰਦਾ ਨਹੀਂ ਕਰਦਾ, ਮਤਲਬ ਉਹਦੀ ਮਤਲਬ ਅ, ਇਸ ਲਈ ਪਹਿਲੀ ਗੱਲ ਤਾਂ ਇਹਦੀ ਫਿਟਨੈਸ ਹੀ ਨਹੀਂ ਹੋਣੀ ਗੱਡੀ ਦੀ।
ਹਾਂਜੀ ਹਾਂਜੀ। ਸਹੀ ਗੱਲ।
ਨਾ ਕੋਈ ਹੈਲਮਟ,
ਸਿੰਗਲ ਟਾਇਰ ਹੀ ਹੈ।
ਤੇ ਇਹ ਇਸ ਲਈ ਅਸੀਂ ਤਾਂ
ਹੈਲਪਰ ਆਗਾ ਨਾਲ।
ਹੈਲਪਰ ਵੀ ਹੈ ਨਹੀਂ ਗਾ ਬਈ।
ਕਹਿੰਦੇ ਆ ਵੀ ਜਿੱਥੇ ਡਰਾਈਵਰ ਜ਼ਿੰਮੇਵਾਰ ਆ, ਉਦੋਂ ਵੱਧ ਇੱਥੋਂ ਦੀ ਮੈਨੇਜਮੈਂਟ ਜ਼ਿੰਮੇਵਾਰ, ਬਰਾਬਰ ਉਹਦੇ ਤੇ ਵੀ ਕਾਰਵਾਈ ਹੋਣੀ ਚਾਹੀਦੀ।
ਸਹੀ ਗੱਲ ਹੈ। ਠੀਕ ਹੈ।
ਮੈਂ ਜਥੇਬੰਦੀ ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਦਾ ਜ਼ਿਲ੍ਹਾ ਪ੍ਰਧਾਨ ਆ।
ਠੀਕ ਹੈ।
ਠੀਕ ਹੈ।
ਤਾਂ ਮੈਨੇਜਮੈਂਟ ਦੀ ਕਾਰਵਾਈ ਹੋਵੇ ਬਈ ਇਸ ਲਈ।
ਇਸ ਲਈ ਮੈਂ ਸਾਡੀ ਇਹ ਮੰਗ ਹੈ ਵੀ ਇਹਨਾਂ ਦਾ ਕਰਕੇ ਹੋਰਾਂ ਵੀ ਸਕੂਲਾਂ ਨੂੰ ਕੰਨ ਹੋਣ।
ਠੀਕ
ਸਹੀ ਗੱਲ।
ਹੈ ਹੀ ਨਹੀਂ ਕਿਸੇ ਦਾ ਜੀ,
ਹੈ ਜੀ।
ਕਿਉਂ
ਸਾਰੀਆਂ ਪੁਰਾਣੀਆਂ ਵੈਨਾਂ, ਸਾਰੀਆਂ ਅੱਸੀ ਵੇਲ ਦੀਆਂ, ਇਹ ਕੋਈ ਚੈੱਕ ਕਰੋ ਇਹਨਾਂ ਦੇ ਸਾਰੀਆਂ ਦੇ ਕਾਗਜ਼ ਜੀ।
ਇਹ ਤਾਂ ਕੁਦਰਤੀ ਬਚਤ ਰਹੇਗਾ, ਤੁਸੀਂ ਤਿੰਨ ਕਰਮਾਂ ਤੋਂ ਉੱਤੋਂ ਡਿੱਗੀ ਹੈ ਤੇ
ਨਾ।
ਹਾਂਜੀ ਹਾਂਜੀ।
ਨਹੀਂ ਤਾਂ ਮੌਤਾਂ ਵੀ ਹੋ ਸਕਦੀਆਂ ਸੀਗੀਆਂ।
ਹੂੰ।
ਸਹੀ
ਕੋਈ ਰਾਹ ਨਹੀਂ
ਝੋਨੇ
ਗੱਲ ਹੈ,
ਭੀੜਾ ਵੀ
'ਚ ਪਾਣੀ ਹੁੰਦਾ ਤਾਂ ਵੀ
ਨੁਕਸਾਨ ਹੋ
ਰਾਹ ਭੀੜਾ ਹੋਊਗਾ,
ਹੁਣ ਛੋਟੇ
ਸਕਦਾ ਸੀ।
ਕੁਛ ਨਹੀਂ ਭੀੜਾ ਜੀ, ਪੂਰਾ
ਛੋਟੇ ਬੱਚਿਆਂ ਦਾ ਕੀ ਮਾਜਰਾ ਹੋਊ।
ਇੱਕ ਡਰਾਈਵਰ ਆਪ ਭੱਜ ਗਿਆ ਬਈ।
ਖੁੱਲਾ ਰਾਹ ਗਾ ਹੈਗਾ। ਆਪ ਭੱਜ ਗਿਆ ਮੋਟਰਸਾਈਕਲ ਲੈ ਕੇ
ਐਟ ਏ ਟਾਈਮ ਭੱਜ ਗਏ।
ਡਰਾਈਵਰ ਭੱਜ ਗਿਆ ਜੀ?
ਇੱਥੋਂ ਕਿਸੇ ਦਾ, ਹਾਂਜੀ ਭੱਜ ਗਿਆ ਜੀ ਉਹ ਇੱਥੋਂ।
ਹਾਂ,
ਅੱਛਾ।
ਮੋਟਰਸਾਈਕਲ ਜਿਹੜੇ ਕੱਢਣ ਆਏ ਜੀ, ਉਹਨਾਂ ਦਾ ਮੋਟਰਸਾਈਕਲ ਲੈ ਕੇ ਭੱਜ ਗਏ।
ਅੱਛਾ ਜੀ।
ਭੱਜ ਗਿਆ, ਜਵਾਕ ਵੀ ਨਹੀਂ ਕੱਢੇ ਉਹਨੇ।
ਹਾਂ, ਇਹ ਸਾਰੇ ਸਕੂਲਾਂ 'ਚ ਇਹ ਹਾਲ ਆ, ਵੈਨਾਂ ਸਾਰੀਆਂ ਹੈ ਜੀ ਇਕਹੱਤਰ ਵੇਲ ਦੀਆਂ ਵੈਨਾਂ, ਇਹਨਾਂ ਦੇ ਕੋਈ ਨਹੀਂ ਹੈਗਾ, ਕੋਈ ਪ੍ਰਸ਼ਾਸਨ ਨਹੀਂ, ਕੁਛ ਨਹੀਂ ਹੈਗਾ ਜੀ।
ਪਹਿਲੀ ਗੱਲ ਤਾਂ ਇਹਦਾ ਪੈਣ ਦਾ ਉਹ ਕਰਾਓ, ਇਹ ਮਾਡਲ ਕਿਹੜਾ ਹੈ ਮਤਲਬ
ਹੁਣ ਕੀ ਕਰਨ, ਕੱਲੀ ਇਹ ਵੈਨ ਨਹੀਂ, ਹੋਰਾਂ ਦਾ ਵੀ ਦੇਖਣਾ ਚਾਹੀਦਾ ਹੈਗਾ।
ਕਿਹੜੇ ਸਕੂਲ ਦੀ ਹੈ ਜੀ?
ਹੈ।
ਪਾਥਫਾਈਂਡਰ ਬਈ।
ਪਾਥਫਾਈਂਡਰ, ਉਹ ਗਿੱਲ ਕਲਾਂ।
ਹਾਂਜੀ ਹਾਂਜੀ,
ਹਾਂਜੀ, ਗੱਲ ਕਲਾਂ।
ਹਾਂ, ਗਿੱਲ ਕਲਾਂ ਸੜਕ।
ਠੀਕ ਆ।
ਗਿੱਲ ਕਲਾਂ ਰੋਡ ਤੇ ਜਿਹੜਾ ਜੀ। ਇਹ ਤਾਂ ਹਜੇ ਬਚਤ ਰਹੇਗੀ, ਕੁਛ ਨਹੀਂ ਵਿਗੜਿਆ। ਚਲੋ ਮਾੜਾ ਮੋਟਾ ਕਿਸੇ ਦਾ ਕੋਈ ਗੁੱਟ ਵਿੰਗਾ, ਕਿਸੇ ਦੇ ਗੋਡਿਆਂ ਗੱਡਿਆਂ ਤੇ ਸੱਟਾਂ ਨੇ, ਸਿਰ 'ਚ ਸੱਟਾਂ ਨੇ ਇੱਕ ਦੋ ਬੱਚਿਆਂ ਦੇ।
ਸੋ ਇਸ ਲਈ ਇਹ ਦੋਨੇ ਤਰ੍ਹਾਂ ਆਪਣਾ ਸਕੂਲ ਮੈਨੇਜਮੈਂਟ ਵੱਧ ਦੋਸ਼ੀ ਹੈ ਜਿਹਨੇ ਉਹੋ ਜਿਹੇ ਡਰਾਈਵਰ ਰੱਖੇ ਆ।
ਚੱਕੂਗਾ ਇਹਨੂੰ ਬੈਨ ਜੀ ਨੂੰ ਤਾਂ ਆਸੇ ਪਾਸੇ ਆਉਂਦੇ।
ਠੀਕ ਆ, ਕਿਸੇ ਤੋਂ ਅਚਾਨਕ ਮਤਲਬ ਹੋ ਗਿਆ, ਵੱਖ ਗੱਲ ਹੈ।
ਹਾਂ ਚੱਲ। ਹਾਂਜੀ।
ਕੋਈ ਗਿੱਲਾ ਬੱਤਾ ਜਿਵੇਂ ਅਮ, ਧਰਤੀ ਧਸੀ ਵੀ ਹੈ, ਤੁਰੀ ਜਾਂਦੀ ਤੋਂ ਮਤਲਬ ਹੋ ਗਿਆ।
ਹਾਂਜੀ ਹਾਂਜੀ।
ਹੁਣ ਐਡੇ ਚੌੜੇ ਪਹੀ 'ਚ ਜੇ ਕੋਈ ਬੰਦਾ ਮੈਂ ਤੜਕੇ ਦੇ ਵੇਲੇ ਜਾਣਬੁੱਝ ਕੇ
ਹਾਂ, ਨਹੀਂ ਪਤਾ ਲੱਗਿਆ ਬਹੁਤ।
ਇਹ ਤਾਂ ਮੋਬਾਈਲ ਕਾਰਨ ਡਿੱਗੀ ਹੈ ਜੀ, ਮੋਬਾਈਲ ਲੱਗਿਆ ਹੋਇਆ ਸੀਗਾ,
ਇਹਦਾ ਮ- ਜਾਂ ਮੋਬਾਈਲਾਂ ਦਾ ਕਾਰਨ ਆ ਜਾਂ ਕੋਈ ਜਾਂ ਨਸ਼ੇ ਦਾ ਕਾਰਨ ਆ, ਤਾਂ ਵੀ
ਠੀਕ ਆ ਜੀ।
ਉੱਥੋਂ ਆ ਕੇ ਡਿੱਗ ਪਈ।
ਕਾਰਨ।
ਉਹ ਉੱਥੇ ਮੇਰਾ ਮੁੰਡਾ ਪੱਠੇ ਵੱਢਦਾ ਸੀ, ਉਹਨੇ ਆ ਕੇ ਸੀਸਾ ਭੰਨਿਆ, ਉਹਨੇ ਬੱਚੇ ਕੱਢੇ ਆ।
ਉਹ ਲਖਵੀਰ ਸਿੰਘ ਨੇ।
ਅਣਗਹਿਲੀ ਕਾਰਨ ਹੋਇਆ ਜੀ।
ਹਾਂ, ਅਣਗਹਿਲੀ ਅਣਗਹਿਲੀ ਹੋਈ ਹੈ, ਅਣਗਹਿਲੀ ਬੱਚੇ ਨੇ ਬਿਆਨ
ਨਸ਼ਾ ਵੀ ਖਾਧਾ ਵਾ
ਅੱਛਾ, ਜਿਹੜੇ ਬੱਚੇ ਐਟ
ਤੇ ਮੋਬਾਈਲ ਵੀ ਸੀਗਾ ਕੰਨ ਨੂੰ ਲੱਗਿਆ ਵਾ, ਜਵਾਕ ਦੱਸਦੇ ਵੀ ਮੋਬਾਈਲ ਕੰਨ ਨੂੰ ਲੱਗਿਆ ਵਾ।
ਲੱਗਿਆ ਹੋਇਆ ਬੱਸ ਤੇ ਉਹ ਇੱਥੇ ਡਿੱਗ ਪਈ ਤੇ ਉਹ ਮੁੰਡੇ ਨੂੰ ਉੱਥੋਂ ਪਤਾ ਲੱਗ ਗਿਆ, ਉਹਨੇ ਇੱਧਰ ਦੀ ਆ ਕੇ ਉੱਥੋਂ
ਬਾਕੀ ਯਾਰ ਠੀਕ ਹੈ, ਮਤਲਬ ਗੱਡੀ ਪਾਸੇ
ਮੈਂ ਆਉਣਾ ਮਾੜਾ ਜਿਹਾ ਇੱਧਰ ਗਾਹਾਂ ਨਾ।
ਠੀਕ ਹੈ।
ਗਿੱਲ ਕਲਾਂ ਰੋਡ ਰਾਮਪੁਰ ਦੀ।
ਹਾਂਜੀ ਹਾਂਜੀ ਸਰ।
ਉਹ ਅੱਜ ਜਿਹੜੇ ਬੱਚੇ ਸੀ ਮਹਾਰਾਜ ਤੋਂ ਤੇ ਇੱਥੋਂ ਮਹਾਰਾਜ ਖੁਰ ਤੋਂ ਲੈ ਕੇ ਜਿਹੜਾ ਸਕੂਲ ਵੱਲ ਨੂੰ ਜਾ ਰਹੀ ਸੀ।
ਹਾਂਜੀ।
ਕੋਟ- ਮਹਾਰਾਜ ਖੁਰ ਤੋਂ ਜਿਹੜੀ ਵੈਨ ਆ ਜਿਹੜੀ ਇੱਥੇ ਬੱਚੇ ਕੋਲ ਚੌਂਤੀ ਬੱਚੇ ਸੀ ਲੈ ਕੇ ਜਿਹੜੀ ਖੜਵੰਜਾ ਲੱਗਿਆ ਹੋਇਆ ਇਹ ਤੇ ਆ ਰਹੀ ਸੀ। ਬੱਚੇ ਦੇ ਮੁਤਾਬਕ ਜਿਹੜਾ ਡਰਾਈਵਰ ਆ ਜਿਹੜਾ ਉਹ ਮੋਬਾਈਲ ਮੂਲ ਨੂੰ ਦੇਖ ਰਿਹਾ ਸੀ।
ਅੱਛਾ ਜੀ। ਹਾਂਜੀ।
ਤਾਂ ਗੱਡੀ ਉਹ ਤੋਂ ਜਿਹੜੀ ਤੇਜ਼ ਸੀ ਤੇ ਇੱਥੇ ਝੋਨੇ ਦੇ ਵਿੱਚ ਪਲਟ ਗਈ, ਜਿਸ ਤੇ ਮੁੰਡਾ ਲਖਵੀਰ ਸਿੰਘ ਕੋਲੇ ਪੱਠੇ ਵੱਢ ਰਿਹਾ ਸੀ, ਉਹ ਨੇੜੇ ਆ ਗਿਆ।
ਅੱਛਾ ਜੀ।
ਹੋਰ ਪਰ ਘਰਾਂ ਲਾਗੇ ਜਿਹੜੇ ਲੋਕ ਸੀ ਉਹ ਸਿਆਣੇ ਬੰਦੇ ਆ ਗਏ ਤੇ ਉਹਨਾਂ ਦੇ ਵਿੱਚ ਨੌਵੀਂ ਕਲਾਸ ਦੇ ਚਾਰ ਬੱਚੇ ਸੀ, ਜਿਨ੍ਹਾਂ ਦੀ ਮਦਦ ਨਾਲ ਜਿਹੜੇ ਬੱਚਿਆਂ ਨੂੰ ਸਾਰਿਆਂ ਨੂੰ ਬਾਹਰ ਕੱਢ ਲਿਆ ਗਿਆ।
ਹਾਂਜੀ।
ਕਿਸੇ ਬੱਚੇ ਦੇ ਅਜੇ ਤੱਕ ਕੋਈ ਵਿੱਚ ਸੱਟ ਬਾਰੇ ਧਿਆਨ 'ਚ ਨਹੀਂ ਆਇਆ ਅਤੇ ਬੱਚੇ ਸਾਰੇ ਬਿਲਕੁਲ ਠੀਕ ਠਾਕ ਆ।
ਠੀਕ ਹੈ ਜੀ। ਔਰ ਹਾਂਜੀ।
ਜਿਹੜਾ ਡਰਾਈਵਰ ਸੀਗਾ ਇਹ ਲੈ ਰਹੇ ਨਾ, ਉਹ ਡਰਾਈਵਰ ਮੌਕੇ ਤੋਂ ਇੱਥੋਂ ਭੱਜ ਗਿਆ। ਬਾਕੀ ਉਹਦੇ ਨਾਲ ਜਿਵੇਂ ਵਾਰਸਾਂ ਨਾਲ ਤਾਲਮੇਲ ਕੀਤਾ ਜਾ ਰਿਹਾ, ਉਹਨਾਂ ਦੇ ਬਿਆਨ ਦੇ ਆਧਾਰ ਤੇ ਉਹਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਊ।
ਠੀਕ ਹੈ ਸਰ ਜੀ।